ਤੇ ਗਾਹਕ ਬਹੁਤ ਲੱਗੀ ਜਾਂਦੇ ਆ ਇਹਦੇ ਤੇ। ਤੇ ਇਹਦੀ ਆਪਾਂ ਡਿਟੇਲ ਪੁੱਛਦੇ ਆਂ ਬਾਈ ਤੋਂ, ਕੀ ਡਿਟੇਲ ਆ ਇਹਦੀ? ਦੁੱਧ ਕਿੰਨਾ ਆਉਣਾ?
ਦੁੱਧ ਜੀ ਅਠਾਰਾਂ ਕਿਲੋ ਦੁੱਧ ਤਿਆਰ ਆ ਜੀ।
ਅਠਾਰਾਂ ਕਿਲੋ ਤਿਆਰ ਆ ਜਮਾ?
ਹਾਂਜੀ, ਤਿਆਰ ਆ।
ਠੀਕ ਆ, ਕੰਡੇ ਵਾਲਾ ਜਮਾ। ਠੀਕ, ਬਾਡੀ ਬਣਤਰ ਚੰਗੀ ਹੈਗੀ ਤੇ ਸਿੰਗਾਂ ਦੀ ਕੁਆਲਿਟੀ ਬਹੁਤ ਵਧੀਆ ਹੈਗੀ। ਤੇ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਪਸ਼ੂ ਮੰਡੀ ਜਗਰਾਉਂ, ਜਿਹੜੀ ਕਿ ਮਹੀਨੇ ਦੇ ਵਿੱਚ ਇੱਕ ਵਾਰੀ ਲੱਗਦੀ ਹੈ ਤੇ ਹਰੇਕ ਮਹੀਨੇ ਦੀ ਇਹ ਤੇਈ ਤਰੀਕ ਨੂੰ ਮੰਡੀ ਲੱਗਦੀ ਆ। ਤੇ ਬਾਈ ਨੂੰ ਲੱਗਦੀ ਹੈਗੀ ਬਲਦਾਂ ਦੀ ਮੰਡੀ ਤੇ ਤੇਈ ਨੂੰ ਲੱਗਦੀ ਆ ਮੱਝਾਂ ਗਾਵਾਂ। ਤੇ ਸਪੈਸ਼ਲ ਇਸ ਮੰਡੀ ਦੇ ਉੱਤੇ ਵੱਛੀਆਂ ਪਹੁੰਚਦੀਆਂ ਗੀਆਂ, ਛੋਟੀਆਂ heifer, pregnant, non pregnant, H F, Jersey pure ਤੇ ਕ੍ਰੋਸ ਦੇ ਵਿੱਚ। ਤੇ ਗਾਈਆਂ ਵੀ ਬਹੁਤ ਟੌਪ ਕੁਆਲਿਟੀ ਦੀਆਂ ਤੇ ਕ੍ਰੋਸ ਬਰੀਡ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ। ਮੱਝਾਂ ਗਾਵਾਂ ਦੀ ਸਪੈਸ਼ਲ ਮੰਡੀ ਆ ਤੇ ਸਪੈਸ਼ਲ ਇਸ ਮੰਡੀ ਦੇ ਉੱਤੇ ਵੱਛੀਆਂ ਪਹੁੰਚਦੀਆਂ ਗੀਆਂ। ਜਿਸ ਤਰ੍ਹਾਂ ਦਾ ਵੀ ਤੁਸੀਂ ਮਾਲ ਖਰੀਦਣਾ ਇਸ ਮੰਡੀ ਦੇ ਉੱਤੋਂ ਆ ਕੇ ਖਰੀਦ ਸਕਦੇ ਹੋਗੇ ਤੇ ਬਹੁਤ ਵਧੀਆ ਮੰਡੀ ਹੈਗੀ। ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਬਾਕੀ ਜੋ ਪੀਡੀਐਫ ਦਾ ਮੇਲਾ ਲੱਗਦਾ ਹੁੰਦਾ ਇਸੇ ਜਗ੍ਹਾ ਦੀ ਲੱਗਦਾ ਗਾ, ਆਪਾਂ ਹਰੇਕ ਵਾਰੀ ਕਵਰ ਕਰਦੇ ਆ, ਇਸ ਵਾਰੀ ਵੀ ਕਵਰ ਕਰਾਂਗੇ ਤੇ ਫਰਵਰੀ ਦੇ ਵਿੱਚ ਉਹ ਲੱਗਣਾਗਾ। ਤੇ ਹੁਣ ਇਹ ਧਨੌਲਾ ਮੇਲਾ ਆਉਣ ਵਾਲਾ ਗਾ ਤੀਹ ਨਵੰਬਰ, ਇੱਕ ਦੋ ਤਿੰਨ ਦਸੰਬਰ, ਚਾਰ ਦਿਨ ਦਾ ਮੇਲਾ ਹੈਗਾ। ਅੱਗੇ ਤਿੰਨ ਦਿਨ ਹੁੰਦਾ, ਇਸ ਵਾਰ ਚਾਰ ਦਿਨ ਕਰਤਾ, ਕਿਉਂਕਿ ਦੇਸੀ ਬਰੀਡ ਨੂੰ ਤੇ ਮੁਰਗੇ ਤੇ ਬੱਕਰੀਆਂ ਉਹਨਾਂ ਦੇ ਮੁਕਾਬਲੇ ਵੀ ਇਸ ਵਾਰ ਹੋਣੇ ਹੈਗੇ, ਇਸ ਲਈ ਇੱਕ ਦਿਨ ਵਧਾਤਾ ਗਾ। ਤੇ ਆਪਾਂ ਸਾਰਾ ਮੇਲਾ ਉਹ ਕਵਰ ਕਰਾਂਗੇ ਤਿੰਨੇ ਚਾਰੇ ਦਿਨ, ਤੇ ਤੁਸੀਂ ਆਪਣੇ ਚੈਨਲ ਦੇ ਨਾਲ ਜੁੜ ਸਕਦੇ ਹੋਗੇ। ਤੇ ਜਿਹੜੇ ਭਰਾਵਾਂ ਕੋਲੇ ਚੰਗੇ ਪਸ਼ੂ ਆਗੇ ਤੇ ਉਹ ਚੰਗੇ ਪਸ਼ੂ ਵੀ ਲੈ ਕੇ ਜ਼ਰੂਰ ਪਹੁੰਚੋ। ਜਿਹੜੇ ਨਹੀਂ ਪਹੁੰਚ ਸਕਦੇ ਆਪਣੇ ਚੈਨਲ ਨਾਲ ਤੁਸੀਂ ਜੁੜ ਸਕਦੇ ਹੋ। ਹਰੇਕ ਵਾਰੀ ਆਪਾਂ ਵੀਡੀਓ ਪਾਉਂਦੇ ਆ ਤੇ ਇਸ ਵਾਰ ਵੀ ਆਪਾਂ ਮੇਲੇ ਦੀਆਂ ਸਾਰਿਆਂ ਦੀਆਂ ਵੀਡੀਓ ਪਾਵਾਂਗੇ, ਸਾਰਾ ਮੇਲਾ ਕਵਰ ਕਰਾਂਗੇ। ਤੇ ਜੋ ਮੱਝਾਂ ਦੀ ਲਾਈਵ ਮਿਲਕਿੰਗ ਹੁੰਦੀ ਹੈਗੀ ਤੇ ਉਹ ਵੀ ਆਪਾਂ ਸਾਰੀ A to Z ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਆਪਣੇ ਚੈਨਲ ਨਾਲ ਜੁੜ ਸਕਦੇ ਹੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਨੋਟੀਫਿਕੇਸ਼ਨ ਨੂੰ ਆਲ ਤੇ ਸੈੱਟ ਕਰ ਲਿਓ, ਤਾਂ ਕਿ ਤੁਹਾਨੂੰ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਪਹਿਲਾਂ ਹੀ ਮਿਲ ਸਕੇ। ਤੇ ਆ ਜਾਓ ਆਪਾਂ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਪਾਸੇ ਗਾਵਾਂ ਹੁੰਦੀਆਂ ਗੀਆਂ, ਤੁਸੀਂ ਦੇਖ ਸਕਦੇ ਹੋ ਕਾਫੀ ਵੱਡੀ ਗਿਣਤੀ ਦੇ ਵਿੱਚ। ਬਹੁਤ ਵੱਡੇ ਕੱਦ ਕਾਠ ਦੀ ਬਹੁਤ ਸੋਹਣੀ ਝੋਟੀ ਤੁਹਾਨੂੰ ਆਪਾਂ ਦਿਖਾਉਂਦੇ ਆਂਗੇ। ਫੇਸ ਦੀ ਕੁਆਲਿਟੀ ਬਹੁਤ ਵਧੀਆ ਹੈਗੀ, ਸਿੰਗਾਂ ਦੀ ਕੁਆਲਿਟੀ, ਬਾਡੀ ਬਣਤਰ ਦੀ ਵੀ ਬਹੁਤ ਚੰਗੀ ਹੈਗੀ।
ਤੇ ਤਾਜੀ ਸੂਈ ਵੀ ਹੈਗੀ। ਢਾਂਚਾ ਬਹੁਤ ਆ, ਵੇਲ ਵੀ ਬਹੁਤ ਆ ਤੇ ਥਣ ਦੇਖ ਸਕਦੇ ਹੋ ਤੁਸੀਂ ਇਹਦੇ। ਤੇ ਬੈਕ ਸਾਈਡ ਤੋਂ ਪਿੱਠ ਪੁੜੇ ਦੀ ਵੀ ਬਹੁਤ ਚੌੜੀ ਹੈਗੀ ਤੇ ਥਣ ਥੋੜੇ ਜਿਹੇ ਪਤਲੇ ਆ, ਲੰਮੇ ਆ, ਪਰ ਹੈ ਵਧੀਆ ਕਿ ਬਿੱਥੀ ਬੁੱਥੀ ਬਹੁਤ ਹੈਗੀ ਤੇ ਗਾਹਕ ਬਹੁਤ ਲੱਗੀ ਜਾਂਦੇ ਆ ਇਹਦੇ ਤੇ। ਤੇ ਇਹਦੀ ਆਪਾਂ ਡਿਟੇਲ ਪੁੱਛਦੇ ਆ ਬਾਈ ਤੋਂ, ਕੀ ਡਿਟੇਲ ਆ ਇਹਦੀ, ਕੀ ਗੱਲਬਾਤ ਹੈਗੀ। ਕੱਦ ਵੇਲ ਬਹੁਤ ਆ, ਢਾਂਚੇ ਦੀ ਬਹੁਤ ਖੁੱਲੀ ਡੁੱਲੀ ਆ। ਪਿੱਠ ਪੁੜਾ ਦੇਖ ਸਕਦੇ ਹੋ ਬੈਕ ਸਾਈਡ ਤੋਂ ਬਹੁਤ ਚੌੜਾ ਹੈਗਾ। ਡਿਟੇਲ ਆਪਾਂ ਪੁੱਛ ਲੈਂਦੇ ਆ ਬਾਈ ਤੋਂ ਸਾਰੀ ਇਹਦੀ, ਕੀ ਡਿਟੇਲ ਆ, ਕੀ ਗੱਲਬਾਤ ਆ ਗਈ। ਕੇਰਾਂ ਤੁਸੀਂ ਤੁਰਦੀ ਨੂੰ ਫੇਰ ਦੇਖ ਸਕਦੇ ਹੋ। ਆਹ ਇਹਦਾ ਬੱਚਾ ਹੈਗਾ। ਹੈਲੋ, ਕੀ ਹਾਲ ਆ ਬਾਈ?
ਠੀਕ ਆ ਜੀ।
ਤੇ ਆਪਣਾ ਨਾਂ ਦੱਸਿਓ
ਨਾ ਜੀ, ਮੇਰਾ ਸਾਧ ਆ ਜੀ।
ਤੇ ਕਿਹੜੇ ਪਿੰਡੋਂ ਪਹੁੰਚੇ ਹੋ?
ਆ ਜੀ ਰਾਮਪੁਰੇ ਫੂਲ ਦੀ ਆ ਜੀ।
ਰਾਮਪੁਰੇ ਫੂਲ ਤੋਂ ਆ, ਠੀਕ ਆ। ਤੇ ਆਪਾਂ ਜਿਹੜੀ ਇਹ ਝੋਟੀ ਲੈ ਕੇ ਆਏ ਆ, ਕਿਹੜੇ ਸੂਏ ਆ ਇਹ?
ਇਹ ਜੀ ਦੂਜੇ ਸੂਏ ਆ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ ਦਸ ਦਿਨ ਹੋ ਗਏ ਜੀ।
ਦਸ ਦਿਨ ਹੋ ਗਏ। ਦੁੱਧ ਕਿੰਨਾ ਆਉਣਾ?
ਦੁੱਧ ਜੀ ਅਠਾਰਾਂ ਕਿਲੋ ਦੁੱਧ ਤਿਆਰ ਆ ਜੀ।
ਅਠਾਰਾਂ ਕਿਲੋ ਤਿਆਰ ਆ ਜਮਾ?
ਹਾਂਜੀ, ਤਿਆਰ ਆ।
ਠੀਕ ਆ, ਕੰਡੇ ਵਾਲਾ ਜਮਾ। ਠੀਕ ਆ, ਕੋਈ ਤਸੱਲੀ ਕਰ ਸਕਦਾ, ਚੋ ਕੇ ਦੇਖ ਸਕਦਾ?
ਹਾਂਜੀ, ਤਸੱਲੀ ਬਖਸ਼ ਆ ਜੀ। ਹਾਂਜੀ, ਕੰਡੇ ਤੇ ਚੜ੍ਹ ਕੇ ਦਿਖਾ
ਤੇ ਮੁੱਲ ਮੁੱਲ
ਮੁੱਲ ਜੀ ਦਾ ਇੱਕ ਸੱਤਰ ਆ ਜੀ।
ਇੱਕ ਇੱਕ ਸੱਤਰ ਆ, ਕਿੰਨੇ ਦੀ ਦੇਣੀ ਆ?
ਸੱਤਰ ਆ ਜੀ। ਮੌਕੇ ਦੇ ਬਾਅਦ ਗੱਲ ਕਰ ਲਾਂਗੇ।
ਅੱਛਾ, ਮੌਕੇ ਤੇ ਹੋ ਜਾਊਗਾ। ਤੇ ਬੱਚਾ ਕੱਟਾਗਾ?
ਬੱਚਾ ਜੀ ਕੱਟੀ ਆ ਜੀ।
ਅੱਛਾ, ਕੱਟੀ ਆ ਮਗਰ, ਠੀਕ ਆ। ਤੇ ਕੰਮ ਆਪਣਾ ਕਿਵੇਂ, ਵਪਾਰ ਦਾ ਕਿ ਘਰ ਦੀ ਆ ਇਹ?
ਜੀ ਵਪਾਰ ਦਾ ਜੀ।
ਅੱਛਾ, ਵਪਾਰ ਦਾ ਕੰਮ ਹੈਗਾ, ਗੰਗਾ ਨਗਰ ਦੀ ਆ, ਠੀਕ ਆ। ਤੇ ਦੁੱਧ ਵਧੂ ਹੋਰ ਫਿਰ ਕਿ ਇੰਨਾ ਕੀ ਦਊ?
ਹਾਂਜੀ, ਵਧੂਗਾ ਜੀ, ਵਧੂ ਦੁੱਧ।
ਵਧੂਗੀ, ਠੀਕ ਆ। ਤੇ ਨੰਬਰ ਆਪਣਾ?
ਨੰਬਰ ਜੀ ਸੱਤ ਜ਼ੀਰੋ ਅੱਠ
ਸੱਤ ਜ਼ੀਰੋ ਅੱਠ ਸੱਤ ਜ਼ੀਰੋ ਚਾਰ ਇੱਕ ਦੋ ਅੱਠ ਜ਼ੀਰੋ।
ਸੱਤ ਜ਼ੀਰੋ ਚਾਰ ਇੱਕ ਦੋ ਅੱਠ ਜ਼ੀਰੋ
ਤੇ ਪੰਜਾਬੀ 'ਚ ਵੀ ਬੋਲਦੇ ਇੱਕ ਵਾਰੀ।
ਸੱਤਰ ਅੱਠ ਸੌ ਸੱਤਰ ਇਕਤਾਲੀ ਦੋ ਅੱਸੀ ਅੱਸੀ।
ਸੱਤਰ ਅੱਠ ਸੌ ਸੱਤਰ ਇਕਤਾਲੀ ਦੋ ਸੌ ਅੱਸੀ, ਠੀਕ ਆ। ਲਓ ਵੀ ਦੋਸਤੋ, ਡਿਟੇਲ ਆਪਾਂ ਤੁਹਾਨੂੰ ਲੈ ਤੀ ਆ ਮੱਝ ਦੀ। ਤੇ ਇੱਥੇ ਗਾਹਕ ਬਹੁਤ ਲੱਗੀ ਜਾਂਦੇ ਆ ਊਂ ਇਹਨੂੰ ਵੈਸੇ, ਤੇ ਜਿਹਨੂੰ ਪਸੰਦ ਆਉਂਦੀ ਹੈ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈਆਂ ਦੇ ਨਾਲ, ਤੇ ਤੁਹਾਨੂੰ ਚੰਗੀ ਤਰ੍ਹਾਂ ਆਪਾਂ ਦਿਖਾ ਵੀ ਦਿੱਤੀ ਹੈਗੀ। ਗਾਹਕ ਬਹੁਤ ਲੱਗੀ ਜਾਂਦੇ ਹੈਗੇ ਇਹਨੂੰ। ਤੁਸੀਂ ਦੇਖ ਸਕਦੇ ਹੋ ਦੂਜੇ ਸ਼ੈੱਡਾਂ ਦੇ ਵਿੱਚ ਵੀ ਗਾਈਆਂ ਮੱਝਾਂ ਕਾਫੀ ਮਾਤਰਾ ਦੇ ਵਿੱਚ ਇਸ ਮੰਡੀ ਦੇ ਉੱਤੇ ਪਹੁੰਚਦੀਆਂ ਗੀਆਂ।
ਇੱਧਰ ਤੁਹਾਨੂੰ ਗਾਹਾਂ ਆਪਾਂ ਅਗਲੇ ਸ਼ੈੱਡ ਦਾ ਵੀ ਦ੍ਰਿਸ਼ ਦਿਖਾ ਦਿੰਨੇ ਆਗੇ। ਇੱਧਰਲੇ ਸ਼ੈੱਡ 'ਚ ਵੀ ਦੇਖ ਸਕਦੇ ਹੋ ਤੁਸੀਂ, ਪਸ਼ੂ ਫੁੱਲ ਆ ਗਏ ਤੇ ਮਾਹੌਲ ਤੁਸੀਂ ਦੇਖ ਸਕਦੇ ਹੋ। ਬਾਕੀ ਤੁਸੀਂ ਇੱਧਰਲੇ ਸਾਈਡ ਦੇ ਵਿੱਚ ਵੀ ਮਾਹੌਲ ਦੇਖ ਸਕਦੇ ਹੋ।
ਉਥੇ ਮੂਹਰੇ ਉਹਨਾਂ ਨੂੰ ਲਾ ਉਹ।
ਸਾਰੇ ਸ਼ੈੱਡਾਂ ਦੇ ਵਿੱਚ ਜਾਨਵਰ ਫੁੱਲ ਆ ਗਏ। ਸਾਰੇ ਸ਼ੈੱਡਾਂ 'ਚ ਤੁਹਾਨੂੰ ਆਪਾਂ ਕੈਮਰਾ ਮਾਰ ਕੇ ਦਿਖਾ ਦਿੰਨੇ ਆਗੇ।
ਨਫਾ ਲੈ ਲਾ, ਦੋ ਰੁਪਏ ਮੈਂ ਲੈਣੇ ਆ, ਦੋ ਰੁਪਏ ਗਾਹਾਂ ਲੈ ਲੂ, ਮੈਂ ਤਾਂ ਮਹੀਨੇ ਦੀਆਂ ਪੰਦਰਾਂ ਵੀਹ ਲੈ ਜੂ। ਨਹੀਂ ਤੂੰ ਦੇ ਲਾ, ਤੇਰੀ ਕਮਾਈ ਪੰਜ ਮੇਰੀ ਕਮਾਈ।
ਲਓ ਵੀ ਦੋਸਤੋ, ਤੁਹਾਨੂੰ ਆਪਾਂ ਇੱਕ ਘਰੇਲੂ ਝੋਟੀ ਦਿਖਾਉਣੇ ਆਗੇ ਤੇ ਨੀਲੀ ਰਾਵੀ ਚ ਪੈਂਦੀ ਆ, ਚਾਹੇ ਗ੍ਰੇਟਡ ਮੰਨ ਲਓ। ਤੇ ਅੱਖਾਂ ਨੀਲੀ ਰਾਵੀ ਵਾਲੀਆਂ, ਪੂਛ ਵੀ ਵੱਧ ਚਿੱਟੀ ਆ, ਬਾਕੀ ਬਲੈਕ ਆ ਗਈ ਸਾਰੀ। ਕੱਦ ਕਾਠ ਦਰਮਿਆਨੇ ਛੋਟੇ ਦੇ ਵਿੱਚ ਹੈਗੀ ਤੇ ਬਾਡੀ ਬਣਤਰ ਚੰਗੀ ਹੈਗੀ ਤੇ ਸਿੰਗਾਂ ਦੀ ਕੁਆਲਿਟੀ ਬਹੁਤ ਵਧੀਆ ਹੈਗੀ ਤੇ ਥਣ ਲੇਵੇ ਦੀ ਸਾਫ਼ ਹੈਗੀ ਤੇ ਵਿੱਥੀ ਬਹੁਤ ਆ ਤੇ ਥਣ ਵੀ ਸੋਹਣੇ ਹੈਗੇ, ਇੱਕੋ ਜਿਹੇ ਹੈਗੇ। ਬੈਕ ਸਾਈਡ ਤੋਂ ਤੁਸੀਂ ਪਿੱਠ ਪੁੜਾ ਦੇਖ ਸਕਦੇ ਹੋ, ਥਣ ਤੁਸੀਂ ਪਾਸੇ ਤੋਂ ਦੇਖ ਸਕਦੇ ਹੋ ਤੇ ਮੱਥੇ ਦੇ ਵਿੱਚ ਵੀ ਫੁੱਲ ਹੈਗਾ ਗਾ। ਤੇ ਬਾਕੀ ਇੱਧਰਲੇ ਪਾਸੇ ਵੀ ਦੇਖ ਸਕਦੇ ਹੋ ਤੁਸੀਂ ਤੇ ਬਾਕੀ ਬਾਡੀ ਬਣਤਰ ਤੁਸੀਂ ਦੁਬਾਰੇ ਦੇਖ ਸਕਦੇ ਹੋ। ਤੇ ਬੱਚਾ ਇਹਦਾ ਇੱਧਰ ਥੱਲੇ ਬੈਠਾ, ਮੇਰੇ ਖਿਆਲ ਨਾਲ ਕੱਟੀ ਆ। ਤੇ ਆਪਾਂ ਬਾਈ ਤੋਂ ਡਿਟੇਲ ਪੁੱਛ ਲੈਂਦੇ ਆ ਜੀ, ਕੀ ਡਿਟੇਲ ਹੈਗੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਬਾਈ ਆਪਣਾ ਨਾਮ ਦੱਸਿਓ
ਮੇਰਾ ਨਾਂ ਗਗਨਦੀਪ ਸਿੰਘ ਜੀ।
ਤੇ ਐਡਰੈਸ, ਆਪਣਾ ਪਿੰਡ ਕਿਹੜਾ?
ਪਿੰਡ ਜੀ ਮੋਗਾ ਜ਼ਿਲ੍ਹਾ, ਲੋਪੋ ਪਿੰਡ ਆ।
ਅੱਛਾ, ਲੋਪੋ ਆ।
ਹਾਂਜੀ।
ਠੀਕ ਆ। ਤੇ ਜਿਹੜੀ ਇਹ ਬਾਈ ਆਪਾਂ ਝੋਟੀ ਲੈ ਕੇ ਆਏ ਆ, ਆਪਣੇ ਘਰ ਦੀ ਆ ਨਾ?
ਹਾਂਜੀ, ਘਰ ਦੀ ਹੈ ਜੀ।
ਠੀਕ ਆ, ਵਪਾਰ ਦਾ ਤਾਂ ਨਹੀਂ ਕੰਮ?
ਨਹੀਂ ਨਹੀਂ।
ਠੀਕ ਆ। ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਸੂਈ ਨੂੰ ਦਸ ਬਾਰਾਂ ਦਿਨ ਹੋਏ ਜੀ।
ਤੇ ਦੁੱਧ ਕਿੰਨਾ ਆਊਗਾ ਹੁਣ?
ਦੁੱਧ ਬਾਰਾਂ ਤੇਰਾਂ ਕਿੱਲੋ ਖੁੱਲ੍ਹਾ ਜੀ।
ਬਾਰਾਂ ਤੇਰਾਂ ਕਿਲੋ ਹੈਗਾ?
ਹਾਂਜੀ।
ਠੀਕ ਆ। ਤੇ ਹੈ ਆਪਣੇ ਘਰ ਦੂਗੀ ਹੁਣ?
ਹਾਂਜੀ ਹਾਂਜੀ।
ਠੀਕ ਆ। ਤੇ ਬੱਚਾ ਕੀ ਆ?
ਬੱਚਾ ਕੱਟੀ ਹੈ ਜੀ।
ਕੱਟੀ ਆ।
ਹਾਂਜੀ।
ਠੀਕ ਆ। ਇਧਰ ਆ ਮੂਹਰੇ ਬੈਠੀ ਆ ਨਾ?
ਹਾਂਜੀ।
ਠੀਕ ਆ। ਤੇ ਮੁੱਲ ਕਿੰਨਾ ਕਰਦੇ ਆਪਾਂ ਬਾਈ ਇਹਦਾ?
ਮੁੱਲ ਇਹਦਾ ਜੀ ਇੱਕ ਪੰਜ।
ਇੱਕ ਪੰਜ।
ਹਾਂਜੀ।
ਕਿੱਥੋਂ ਕੁ ਤਾਈਂ ਛੱਡਣ ਦਾ ਇਰਾਦਾ ਆਪਣਾ, ਵੀ ਇੱਥੋਂ ਤਾਈਂ ਦੇਣੀ ਆ, ਨਹੀਂ ਮੋੜ ਕੇ ਲੈ ਜਾਂਗੇ?
ਨੱਬੇ ਤੱਕ ਦੇ ਦਾਂਗੇ, ਹਾਂ ਨਾ ਜੀ।
ਨੱਬੇ ਤੱਕ ਹਾਂ ਨਹੀਂ ਹੈਗੀ।
ਹਾਂਜੀ।
ਠੀਕ ਆ। ਤੇ ਆਪਣਾ ਨੰਬਰ ਬੋਲ ਦੀ ਬਾਈ।
ਇਕਾਨਵੇਂ ਇੱਕ ਪੰਜਾਹ ਜੀ।
ਕਿੰਨਾ?
ਇਕਾਨਵੇਂ ਇੱਕ ਪੰਜਾਹ ਬੱਤੀ ਨੌ ਚੌਦਾਂ।
ਇਕਾਨਵੇਂ ਇੱਕ ਪੰਜਾਹ ਬੱਤੀ ਨੌ ਚੌਦਾਂ।
ਹਾਂਜੀ।
ਠੀਕ ਆ। ਤੇ ਚੋਣ ਚਾਣ ਚ ਕਿਵੇਂ, ਠੰਡੀ ਹੈਗੀ?
ਪੂਰੀ ਠੰਡੀ ਹੈ ਜੀ, ਰੂੰ ਵਰਗੀ ਧਾਰ।
ਠੀਕ ਆ, ਠੀਕ ਆ, ਠੀਕ ਆ ਬਾਈ, ਧੰਨਵਾਦ। ਤੇ ਲਓ ਵੀ ਦੋਸਤੋ, ਡਿਟੇਲ ਤੁਹਾਨੂੰ ਆਪਾਂ ਸਾਰੀ ਲੈਤੀ ਇਹਦੀ ਝੋਟੀ ਦੀ, ਤੇ ਜੇ ਇੱਥੇ ਵਿਕਦੀ ਆ ਠੀਕ ਆ, ਨਹੀਂ ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ ਫੋਨ ਤੇ, ਜਿਹਨੂੰ ਵੀ ਇਹ ਪਸੰਦ ਆਉਂਦੀ ਹੈਗੀ, ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਬੈਕ ਸਾਈਡ ਤੋਂ ਤੁਹਾਨੂੰ ਆਪਾਂ ਚਾਰੇ ਪਾਸੇ ਤੋਂ ਇੱਕ ਵਾਰੀ ਫੇਰ ਦਿਖਾ ਦਿੰਨੇ ਆ, ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਕੱਟੀ ਇਹ ਇਹਦੇ ਨਾਲ ਹੈਗੀ, ਦੇਖ ਸਕਦੇ ਹੋ, ਇਹ ਕੱਟੀ ਹੈਗੀ। ਤੇ ਆਜੋ ਤੁਹਾਨੂੰ ਆਪਾਂ ਚੰਗੇ ਪਸ਼ੂ ਅੱਗੇ ਹੋਰ ਦਿਖਾਉਂਦੇ ਆ। ਬਾਕੀ ਤੁਹਾਨੂੰ ਅੱਗੇ ਵੀ ਆਪਾਂ ਤੁਰ ਫਿਰ ਕੇ ਵੀ ਮਾਹੌਲ ਵੀ ਦਿਖਾ ਦਿੰਦੇ ਆ ਵਿੱਚ ਨਾਲ ਦੀ ਨਾਲ। ਕਾਫੀ ਵੱਡੀ ਗਿਣਤੀ ਦੇ ਵਿੱਚ ਕ੍ਰਾਸ ਗਾਈਆਂ, ਐਚ ਐਫ, ਜਰਸੀ, ਵੱਡੇ ਮੁੱਲ ਦੀਆਂ, ਛੋਟੇ ਮੁੱਲ ਦੀਆਂ, ਸਾਰੇ ਤਰ੍ਹਾਂ ਦਾ ਹੀ ਮਾਲ ਹੁੰਦਾ ਗਾ। ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਇੱਧਰਲੇ ਪਾਸੇ ਵਿੱਚ ਕੁਛ ਕ੍ਰਾਸ ਗਾਈਆਂ ਜ਼ਿਆਦਾ ਹੁੰਦੀਆਂ ਗਈਆਂ। ਇੱਧਰ ਸੌਦਾ ਹੋਈ ਜਾਂਦਾ। ਨੀਲੀ ਰਾਵੀ ਦੀ ਮੱਝ ਦਿਖਾਉਣੇ ਆਗੇ, ਚੌੜੀ ਬਹੁਤ ਆ, ਦੇਖ ਸਕਦੇ ਹੋ, ਸੰਭੀ ਬਲੀ ਵੀ ਬਹੁਤ ਆ ਗਈ। ਬਾਕੀ ਥਣ ਵੀ ਚੰਗੇ ਆਗੇ, ਗੱਭਣ ਹੋਣੀ ਆ ਹਜੇ। ਤੇ ਬਾਈ ਦੀ ਸ਼ਿੰਗਾਰੀ ਵੀ ਆ, ਗਲ 'ਚ ਚੁੰਨੀ ਪਾਈ ਵੀ ਆ, ਬਾਕੀ ਝਾਂਜਰਾਂ ਝੁੰਜਰਾਂ ਪਾਈਆਂ ਵਾਂ, ਦੇਖ ਸਕਦੇ ਹੋ ਤੁਸੀਂ। ਬਾਡੀ ਬਾਂਦਰ ਦੀ ਚੰਗੀ ਹੈਗੀ।
ਥਣ ਤੁਸੀਂ ਇਹਦੇ ਦੇਖ ਸਕਦੇ ਹੋ, ਫੇਸ ਕੁਆਲਿਟੀ ਵੀ ਇਹਦੀ ਤੁਸੀਂ ਦੇਖ ਸਕਦੇ ਹੋ। ਸਿੰਗ ਖੁੰਡੇ ਹੈਗੇ ਤੇ ਭਾਰੀ ਬਹੁਤ ਆ ਗਈ, ਢਾਂਚੇ ਚੌੜੇ ਦੀ ਆ, ਕੱਦ ਕਾਠ ਛੋਟੇ ਦੇ ਵਿੱਚ ਹੀ ਆ। ਬੈਕ ਸਾਈਡ ਤੋਂ ਵੀ ਥਣ ਦੇਖ ਸਕਦੇ ਹੋ, ਥਣ ਵਧੀਆ ਹੈਗੇ ਤੇ ਗੱਭਣ ਹੋਣੀ ਆ। ਜੇ ਆਪਾਂ ਡਿਟੇਲ ਪੁੱਛ ਲੈਨੇ ਬਾਈ ਤੋਂ ਇਹਦੀ ਕੀ ਡਿਟੇਲ ਹੈਗੀ, ਕੀ ਗੱਲਬਾਤ ਹੈਗੀ, ਦੱਸੀ ਇਹਦੀ ਬਾਈ ਡਿਟੇਲ। ਇਹ ਡਿਟੇਲ ਦੱਸੀ ਇਹਦੀ।
ਇੱਕ ਪਝੱਤਰ ਹੈ ਵੀਰੇ ਰੇਟ।
ਰੇਟ ਇੱਕ ਸੱਤਰ ਹੈਗਾ, ਕਿੰਨੇ ਦੀ ਦੇਣੀ ਆਪਾਂ?
ਇੱਕ ਪਝੱਤਰ ਹੈ ਵੀਰੇ ਰੇਟ।
ਇੱਕ ਪਝੱਤਰ।
ਹਾਂ,
ਦੇਣੀ ਕਿੰਨੇ ਦੀ ਲਾਸਟ?
ਲਾਸਟ ਦੇ ਦੇਂਗੇ, ਥੋੜਾ ਬਹੁਤਾ ਕਰ ਦੇਂਗੇ, ਥੋੜਾ ਬਹੁਤਾ ਕਰ ਦੇਂਗੇ ਉੱਪਰ ਥੱਲੇ।
ਹੈਂ, ਮੌਕੇ ਤੇ ਹੋ ਜਾਊਗਾ। ਠੀਕ ਆ। ਤੇ ਦਿਨ ਕਿੰਨੇ ਕੱਢਦੀ ਆ ਇਹ? ਦਿਨ ਕਿੰਨੇ ਕੱਢਦੀ ਆ? ਗੱਭਣ ਆ ਗਈ, ਕਿੰਨੇ ਦਿਨ ਕੱਢਦੀ ਆ?
ਹਾਂ, ਇਹ ਮੇਰੇ ਖਿਆਲ ਹੁਣ ਥੋੜੇ ਦਿਨ ਹੈ ਯਾਰ, ਪੱਕਾ ਦਾ ਉਹ ਸਰਦਾਰ ਨੂੰ ਪਤਾ, ਮੈਂ ਪੁੱਛ ਕੇ ਦੱਸ ਦਿੰਦਾ ਤੈਨੂੰ।
ਅੱਛਾ, ਰਹਿੰਦੇ ਆ ਅਜੇ ਦਿਨ।
ਹਾਂ,
ਠੀਕ ਆ। ਤੇ ਆਪਣਾ ਵਪਾਰ ਦਾ ਕੰਮ ਆ ਕਰਦੀ ਆ?
ਹਾਲੇ ਕੱਚੀ ਉਹ ਹੈ।
ਕੱਚੀ ਆ ਹਜੇ। ਵਪਾਰ ਦਾ ਕੰਮ ਆ? ਵਪਾਰ ਦਾ, ਠੀਕ ਆ, ਵਪਾਰ ਦਾ ਕੰਮ ਹੈਗਾ। ਠੀਕ ਆ। ਤੇ ਪਿੰਡ ਕਿਹੜਾ ਆਪਣਾ?
ਚਮਕੌਰ ਸਾਹਿਬ।
ਅੱਛਾ, ਉਧਰਲੇ ਏਰੀਏ ਚੋਂ ਆਏ ਹੋ।
ਹਾਂ,
ਠੀਕ ਆ। ਤੇ ਨੰਬਰ ਆਪਣਾ ਬਾਈ?
ਨੰਬਰ ਸੱਤਰ ਚਾਰ ਸੌ ਤੀਹ ਉਣੰਜਾ ਇੱਕ ਸੌ ਤੀਹ।
ਸਤੱਤਰ ਚਾਰ ਸੌ ਤੀਹ ਉਣੰਜਾ ਉਣੰਜਾ ਇੱਕ ਸੌ ਤੀਹ।
ਹਾਂ, ਇੱਕ ਸੌ ਤੀਹ।
ਠੀਕ ਆ। ਇਹ ਉਹ ਵੀ ਦੋਸਤੋ ਅਜੇ ਕੱਚੀ ਆ ਕਾਫੀ ਦਿਨਾਂ ਦੀ। ਤੇ ਨੰਬਰ ਆਪਾਂ ਤੁਹਾਨੂੰ ਲੈ ਕੇ ਦੇਤਾ, ਜਿਹਨੂੰ ਵੀ ਪਸੰਦ ਆਉਂਦੀ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈਆਂ ਦੇ ਨਾਲ। ਬਾਕੀ ਤੁਸੀਂ ਮੰਡੀ ਦਾ ਮਾਹੌਲ ਵੀ ਦੇਖ ਸਕਦੇ ਹੋ, ਬਹੁਤ ਪਸ਼ੂ ਫਿਰਦੇ ਆ ਹੋਰ ਵੀ। ਨਾਲ ਦੀ ਨਾਲ ਮੰਡੀ ਦਾ ਵੀ ਦੇਖ ਸਕਦੇ ਹੋ ਮਾਹੌਲ, ਮਾਲ ਬਹੁਤ ਜ਼ਿਆਦਾ ਪਹੁੰਚਿਆ ਵਾ ਗਾ। ਤੇ ਵੱਛੀਆਂ ਤੁਸੀਂ ਦੇਖ ਸਕਦੇ ਹੋ, ਬਹੁਤ ਵੱਡੀ ਗਿਣਤੀ ਦੇ ਵਿੱਚ ਵੱਛੀਆਂ ਹੁੰਦੀਆਂ ਗਈਆਂ। ਤੇ ਇੱਧਰ ਗਾਈਆਂ ਵਾਲਾ ਪਾਸਾ ਹੈਗਾ, ਪੂਰੀਆਂ ਟੌਪ ਕੁਆਲਿਟੀ ਦੀਆਂ ਵੱਛੀਆਂ ਤੇ ਗਾਈਆਂ ਹੁੰਦੀਆਂ ਗਈਆਂ।
ਇਹ ਤਾਂ ਤੁਹਾਨੂੰ ਆਪਾਂ ਮੱਝਾਂ ਵਾਲੇ ਪਾਸੇ ਲੈ ਕੇ ਜਾਂਦੇ ਆ, ਜਿੱਧਰ ਕਿ ਜ਼ਿਆਦਾਤਰ ਵਪਾਰੀ ਵੀਰਾਂ ਦੀਆਂ ਮੱਝਾਂ ਹੁੰਦੀਆਂ ਗੀਆਂ ਤੇ ਹੁੰਦੀਆਂ ਪੂਰੀਆਂ ਚੰਗੀਆਂ ਗੀਆਂ। ਨਾਲ ਦੀ ਨਾਲ ਤੁਹਾਨੂੰ ਆਪਾਂ ਚੈੱਕ ਕਰਾਈ ਜਾਂਦੇ ਆ ਮੰਡੀ ਦਾ ਸਾਰਾ ਮਾਹੌਲ, ਕਿਸ ਤਰ੍ਹਾਂ ਦਾ ਮਾਹੌਲ ਆ, ਕਿਸ ਤਰ੍ਹਾਂ ਦੀ ਮੰਡੀ ਭਰੀ ਆ, ਕੀ ਗੱਲਬਾਤ ਆ, ਕਿਹੋ ਜਿਹੇ ਪਸ਼ੂ ਆ, ਕਿਹੋ ਜਿਹੇ ਗਾਹਕ ਆ ਗਏ।
ਕਹਿੰਦਾ ਸਾਲਾ ਵੇਖ।
ਹੂੰ।
ਸਾਡੇ ਕੋਲ ਹੈਗੇ ਆ, ਸਾਡੇ ਵਾਲਾ ਵੱਡਾ ਨਾ ਨਾ ਨਾ, ਹਜ਼ਾਰ ਤਾਂ ਦੇ ਦੇਣੇ, ਹਜ਼ਾਰ ਤਾਂ ਦੇ ਦੇਣੇ।